ਸੜੇ ਮਾਨਜੋਤ ਸੀਐਮ ਸਾਹਿਬ ਕੋਲ ਜਿਹੜੀ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ ਪੰਜ ਫੋਰਨ ਮੇਡ ਬਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਚਾਰ ਉਹਦੇ ਨਾਲ ਮੈਗਜ਼ੀਨ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂਕੀਵਡਾਲੀ ਛਾਡੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਹੈ ਉਹ ਹੈ ਗੁਰਪ੍ਰੀਤ ਗਿੱਦੜੀ ਉਹ ਵੀ ਜੀਵਨ ਸਿੰਘ ਕਲੋਨੀ ਦਾ ਛੱਟ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਦਸਤ ਤੋਂ ਲੈ ਕੇ ਹੁਣ ਤੱਕ ਕ੍ਰੋਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸਿਕਸ ਉਸੇ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰੋਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਗਿੱਦੜੀ ਨੇ ਇਹਨਾਂ ਦੇ ਪਾਕਿਸਤਾਨ ਦੇ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਪੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਵਿੱਚ ਪਾਕ ਸਮਗਲੇ ਵਗੈਰਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟ ਭੇਜ ਰਿਹਾ ਇਹਨਾਂ ਨੂੰ ਜ਼ਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਜਿਹੜਾ ਬਾਬਾ ਨਾਨਕ ਸੈਕਟਰਾ ਜੋਨ ਦੀ ਪੁਛ ਗੇ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਰੀ ਡੈਸਟਿਨੇਟ ਲొਕੇਸ਼ਨਸ ਤੇ ਜੀਆਂ ਜਾਂਦੀਆਂ ਆ ਕ੍ਰਾਸ ਦੀ WhatsApp ਤੇ ਦੂਜੇ ਐਪਸ ਤੇ ਰਾਹੀਂ ਤੇ ਕੋਆਰਡੀਨੇਟ ਭੇਜ ਕੇ ਉੱਥੇ ਰੀਸੀਵ ਕੀਤੀਆਂ ਜਾਂਦੀਆਂ ਐ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਦੱਕਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਐ ਉਹ ਜਿਹੜੀ ਐ ਉਹ ਉਹਦਾ ਜਿਹੜਾ ਡੱਬਾ ਐ ਉਹਨੂੰ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਤਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ ਉਹਦਾ ਜੇ ਕਿਤੇ ਰਸਤੇ ਵਿੱਚ ਕੋਈ ਪੁੱਛੇ ਤਾਂ ਅਗਲਾ ਕਹਿੰਦੇ ਬੱਚਾ ਵਾਸਤੇ ਹੀ ਲੈ ਕੇ ਜਾ ਰਹੇ ਬੱਚਾ ਬਿਮਾਰ ਹੈ ਦੂਜੀ ਗੱਲ ਇਹਦੇ ਵਿੱਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਫਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇ ਨਾਲ ਸਿਸਟਮ ਹੈ ਉਹ ਇਹ ਰੱਖਿਆ ਬਹੁਤ ਇਹਦੇ ਵਿੱਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ ਚੁੱਕ ਕਰਕੇ 릭ਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਈ ਤੋਂ ਇਹਨਾਂ ਦੀ ਗੱਲ ਇਹ ਤੇ ਉਹ ਸਾਹਮਣੇ ਆਈ ਹੈ ਕਿ 3 ਲੱਖ ਇਹ ਕਰੀਬ ਇੱਕ ਵੈਪਨ ਦੀ ਪ੍ਰਾਈਸ ਟਟੂ ਘਾਟੇ ਵਰਤ ਰਹੇ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਉਹਦਾ ਇਹ ਹਵਾਲਾ ਰਹੇ ਉਹ ਪੈਸਾ ਇਹਦਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੜਨ ਵਾਲਾ ਰਹਿੰਦਾ ਜੀ ਕੁਝ ਇੰਟਰਸਟੇਟ ਕਨੈਕਸ਼ਨਸ ਇੱਕ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਰਸਤਾ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜਾਏਗੀ ਔਰ ਇਹਦੇ ਵਿੱਚ ਹੋਰ ਵਿਸਤਾਰੀਆਂ ਜਿਹੜੀਆਂ ਜਿੰਨੀ ਤੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਇਹਦੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹ ਹੀ ਹੈ ਕਿ ਅਕਸਾਂ ਬੇਸ ਮਗਲਜ਼ ਦੇ ਹੋਰ ਕਿਹੜੇ ਇੱਥੇ ਰਿਸੀਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਤੇ ਕਿੱਥੇ ਦੇ ਦੇ ਰਹੀ ਸੀ ਉਹ ਮੈਂ ਤਾਂ ਸਮਝਦਾ ਕਿ ਇਹ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਐਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾੜਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਹੈ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਹੈ ਅੱਗੇ ਵੀ ਇਹਦੇ ਵਿੱਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤਾਂ ਉਹਨਾਂ ਨੂੰ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਡ ਐਂਡ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਕਿ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ 106 ਜਿਹੜੇ ਅਕਿਊਜ਼ ਫੜੇ ਗਏ ਆ ਉਹਦੇ ਵਿੱਚ 66 ਛਾਪ ਪਿਸਤਲ ਨੇ ਤੇ ਉਹਦੇ ਵਿੱਚ ਚਾਰ ਰਵੋਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੂਰ ਗਨ ਹੈ ਇੱਕ ਹੈਂਡ ਗ੍ਰਨੇਡ ਹੈ ਤੇ 263 ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ 15 ਲੱਖ ਹਵਾਲਾ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨ ਪੁਲਿਸ ਵੱਲੋਂ ਉਹ ਸਾਡਾ ਜਿਹੜਾ ਵਾਰ ਅਗੇਂਸਟ ਰਾਜ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਆਰਾ ਸਲਾਘਾ ਕਰਦਾ ਔਰ ਇਹਨਾਂ ਨੂੰ ਇੰਤਰੀਅਰ ਅਸੀਂ ਕਰਦੇ ਹਾਂ ਮਾਨਯੋਗ ਜੀ ਜੀ ਸਾਹਿਬ ਵੱਲੋਂ ਵੀ ਬਹੁਤ ਅਵਾਰਡ ਇੱਕ ਬੜੀ ਲਿਬਰਲ ਪਾਲਿਸੀ ਦਾ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੇ ਵੀ ਜਿਹੜੀ ਇਹ ਵਾਜਬ ਅਸਲੀ ਰਿਕਮੈਂਡੇਸ਼ਨ ਕਰਾ